ਆਓ ਸਾਰੇ ਆਪਣੇ ਜਨਮ ਨੂੰ ਸਵਾਰੀਏ, ਦਰਗਾਹ ਦਾ ਆਨੰਦ ਮਾਣੀਏ। ਅੰਤਰ ਗੁਰ ਆਰਾਧਨਾ, ਗਿਆਨ ਦੇ ਰਾਹ ਤੇ ਤੁਰ ਕੇ ਅੰਦਰ ਗਿਆਨ ਦੀ ਵਿਚਾਰ ਕਰਦੇ ਰਹਿਣਾ ਹੈ। ਅੰਤਰ ਗੁਰ ਆਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸ਼ਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆਂ ਦਰਗਾਹ ਪਾਈਐ ਠਾਉ। ਗਿਆਨ ਨਾਲ ਜੁੜ ਗਏ ਜਦੋਂ ਸਤਿਗੁਰੂ ਨਾਲ, ਸੱਚੇ ਗਿਆਨ ਨਾਲ ਦਰਗਾਹ 'ਚ ਹੀ ਥਾਂ ਮਿਲ ਜਾਂਦਾ। ਦਰਗਾਹ ਅੱਗੇ ਜਾ ਅੱਗੇ ਨਹੀਂ ਥਾਂ ਪਾਉਣਾ, ਅੱਗੇ ਥਾਂ ਮਿਲ ਜੇ ਦਰਗਾਹ 'ਚ, ਅੱਗੇ ਕੋਈ ਪਲਾਟ ਬੁੱਕ ਕਰਾਉਣਾ ਜਿਹੜਾ। ਇਹ ਏਜੰਟ ਬਣੇ ਫਿਰਦੇ ਸਾਡੇ ਵਰਗੇ, ਪ੍ਰਾਪਰਟੀ ਡੀਲਰ ਨਹੀਂ ਇੱਥੇ ਫਿਰਦੇ ਪਿੰਡਾਂ 'ਚ, ਇਹ ਪ੍ਰਾਪਰਟੀ ਡੀਲਰ ਬਣੇ ਫਿਰਦੇ, ਕਹਿੰਦੇ ਦਰਗਾਹ 'ਚ ਥਾਂ ਦਵਾਵਾਂਗੇ। ਪ੍ਰਾਪਰਟੀ ਡੀਲਰ ਨਹੀਂ ਫਿਰਦੇ ਵੀ ਪਲਾਟ ਲੈਣਾ ਕਿ ਨਹੀਂ ਲੈਣਾ, ਇਹ ਕਹਿੰਦੇ ਤੈਨੂੰ ਦਰਗਾਹ 'ਚ ਪਲਾਟ ਦਵਾਵਾਂਗੇ। ਸੱਚ ਹੈ ਕਿ ਇਦਾਂ ਹੀ ਕਰਦੇ? ਤੇ ਦਰਗਾਹ ਪਾਈਐ ਠਾਉ, ਤੇ ਦਰਗਾਹ ਕਿੱਥੇ ਹੈ? ਜੇ ਪ੍ਰਮਾਤਮਾ ਸਰਬ ਵਿਆਪੀ ਹੈ ਤੇ ਦਰਗਾਹ ਵੀ ਸਰਬ ਵਿਆਪੀ ਹੈ, ਸਾਰੇ ਥਾਵਾਂ ਤੇ ਹੀ ਦਰਗਾਹ। ਇੱਕ ਥਾਂ ਇੱਕ ਟਾਈਮ ਦੇ ਉੱਤੇ ਇੱਕ ਬੰਦਾ ਸਵਰਗ 'ਚ ਰਹਿੰਦਾ, ਉਸੇ ਘਰ ਦੇ ਵਿੱਚ ਇੱਕ ਨਰਕ ਭੋਗ ਰਿਹਾ ਹੁੰਦਾ। ਨਰਕ ਸਵਰਗ ਦਰਗਾਹ ਸਭ ਕੁਝ ਇੱਥੇ ਹੈ, ਬਾਹਰ ਨਹੀਂ ਕਿਤੇ ਕੋਈ ਦਰਗਾਹ ਜਾਂ ਨਰਕ, ਇੱਥੇ ਕੱਖ ਨਹੀਂ। ਇਹ ਤੇ ਅਸੀਂ ਸਵਰਗ ਬਣਾਉਣਾ। ਇੱਕੇ ਧਰਤੀ ਹੈ, ਕਈਆਂ ਨੇ ਦੇਸ਼ ਸਵਰਗਾਂ ਵਰਗੇ ਬਣਾਏ ਹੈ ਤੇ ਕਈਆਂ ਦੇ ਦੇਸ਼ ਨਰਕ ਬਣਿਆ ਪਿਆ। ਇੱਕੋ ਹੀ ਧਰਤੀ ਹੈ, ਪ੍ਰਿਥਵੀ ਹੈ ਸਾਰੀ। ਇੱਕ ਸਾਰੇ ਵਰਲਡ 'ਚ ਵੇਖੋ ਕਿੱਦਾਂ ਕਿੱਦਾਂ ਕਿਸੇ ਦੇਸ਼ ਵਿੱਚ ਕਿਵੇਂ, ਕਿਸੇ ਦੇਸ਼ ਵਿੱਚ ਕਿਵੇਂ। ਇਹ ਨਰਕ ਸਵਰਗ ਆਪਾਂ ਬਣਾਉਣੇ ਆ ਤੇ ਅਕਲ ਲੈ ਕੇ ਜ਼ਿੰਦਗੀ ਸੋਹਣੀ ਬਣਾਈਏ ਤੇ ਸਵਰਗ ਦਾ ਆਨੰਦ ਮਾਣੀਏ। ਹੋਰ ਕਿਹੜੇ ਸਵਰਗ 'ਚ ਜਾਣਾ? ਸਵਰਗਾਂ 'ਚ ਉਹ ਕਹਿੰਦੇ ਸੀ ਸਵਰਗਾਂ 'ਚ ਮਹਾਰਾਜ ਨੇ ਕਿਹਾ ਸੁਰਗ ਨਰਕ ਦੋਵੇਂ ਛੱਡ ਦਿੱਤੇ, ਕਿਆ ਕਵਨ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਰੱਦੇ, ਰੱਦ ਕਰਤਾ ਸਾਰਾ ਕੁਝ। ਅਸੀਂ ਫੇਰ ਉਹਨਾਂ ਚੱਕਰਾਂ 'ਚ ਪਏ ਸੀ, ਨਾਮ ਬਦਲ ਲਿਆ, ਕਹਿੰਦੇ ਸੱਚਖੰਡ ਜਾਣਾ ਅਸੀਂ, ਸਵਰਗ 'ਚ ਥੋੜ੍ਹਾ ਜਾਣਾ। ਸਿੱਖ ਸਵਰਗ 'ਚ ਨਹੀਂ ਜਾਂਦੇ ਹੁੰਦੇ, ਕਹਿੰਦੇ ਸਿੱਖ ਕਿੱਥੇ ਜਾਂਦੇ? ਕਹਿੰਦੇ ਸੱਚਖੰਡ 'ਚ ਜਾਂਦੇ। ਨਾਂ ਨਵਾਂ ਰੱਖ ਲਿਆ, ਬਾਣੀ ਨੂੰ ਨਾਂ ਲੱਭ ਲਿਆ ਸੱਚਖੰਡ, ਫਿਰ ਨਾਂ ਨਵਾਂ ਰੱਖ ਲਿਆ ਸੱਚਖੰਡ। ਖੰਡ ਕਹਿੰਦੇ ਨੇ ਹਿੱਸੇ ਨੂੰ। ਵੇਖੋ ਹਿੱਸਾ, ਪਾਰਟ, ਹਿੱਸਾ, ਸੱਚ ਦਾ ਹਿੱਸਾ ਬਣ ਜਾ ਤੂੰ, ਸੱਚ ਦਾ ਹਿੱਸਾ ਬਣ, ਸਰਬ ਵਿਆਪੀ ਸੱਚ ਦਾ ਤੂੰ ਹਿੱਸਾ ਬਣ, ਤੂੰ ਵੀ ਸੱਚਾ ਬਣ, ਸੱਚਾ ਬਣ, ਸੱਚਖੰਡ ਤੂੰ ਬਣਨਾ, ਜਾਣਾ ਨਹੀਂ ਕਿਤੇ ਸੱਚਖੰਡ, ਤੂੰ ਸੱਚਾ ਹੋਣਾ, ਸੱਚ ਦਾ ਪਾਰਟ ਬਣ ਜਾ, ਹਿੱਸਾ ਬਣ ਜਾ। ਉਹ ਸੱਚ ਹੈ, ਤੂੰ ਝੂਠ ਹੁੰਦਾ, ਫਿਰ ਰਲਾਂਗੇ ਕਿਵੇਂ? ਸੱਚ ਦਾ ਸੱਚ ਨਾਲ ਮੇਲ ਹੋਏਗਾ, ਸੱਚ ਦਾ ਝੂਠ ਨਾਲ ਮੇਲ ਕਿੱਦਾਂ ਹੋਊ? ਸੱਚਖੰਡ ਜਾਣਾ ਨਹੀਂ, ਸੱਚਖੰਡ ਬਣਨਾ, ਸੱਚੇ ਹੋਣਾ, ਜੀਵਨ ਸਵਾਰ। ਆਓ ਸਮਾਪਤੀ ਕਰੀਏ, ਕੰਮਾਂ ਵੱਲ ਧਿਆਨ ਦੇਣਾ ਹੈ, ਕਰਮ ਨੂੰ ਧਰਮ ਬਣਾਓ, ਜਿੰਨੀਆਂ ਜ਼ਿੰਮੇਵਾਰੀਆਂ ਚਾਅ ਨਾਲ ਨਿਭਾਓ। ਜਿੰਨੇ ਚਾਅ ਨਾਲ ਗੁਰਦੁਆਰੇ ਜਾਂਦੇ ਆ, ਇੰਨੇ ਚਾਅ ਨਾਲ ਕੰਮ ਤੇ ਜਾਓ। ਜਿੰਨੇ ਸ਼ੌਂਕ ਨਾਲ ਤੁਸੀਂ ਗੁਰਦੁਆਰਿਆਂ 'ਚ ਸੇਵਾ ਕਰਦੇ ਆ, ਇੰਨੇ ਸ਼ੌਂਕ ਨਾਲ ਤੁਸੀਂ ਆਪਣੇ ਘਰਾਂ ਦੇ ਕੰਮ ਕਰੋ, ਰੀਝ ਨਾਲ ਕਰੋ, ਜਿੰਨੇ ਫਰਜ਼ ਨੇ ਨਿਭਾਓ। ਸਭ ਤੋਂ ਪਹਿਲਾ ਫਰਜ਼ ਹੈ ਮੈਂਟਲੀ ਰਿਲੈਕਸ ਰਹਿਣਾ।
ਸਿਹਤ ਦਾ ਧਿਆਨ ਰੱਖਣਾ। ਸਿਹਤ ਸਟ੍ਰੈਸ ਵਿੱਚ ਹੁੰਦੀ ਹੈ, ਮਾਈਂਡ ਸਟ੍ਰੈਸ 'ਚ ਆ ਜਾਂਦਾ ਹੈ, ਮਾਈਂਡ ਸਟ੍ਰੈਸ 'ਚ ਹੁੰਦਾ ਦਿਮਾਗ, ਮਨ ਤੇ ਤਨ ਸਟ੍ਰੈਸ 'ਚ ਆ ਜਾਂਦਾ। ਆਪਣੇ ਆਪ ਨੂੰ ਰਿਲੈਕਸ ਰੱਖਣ ਲਈ ਆਪਣੇ ਆਪਣੇ ਕੰਮਾਂ ਵੱਲ ਧਿਆਨ ਦੇਣਾ, ਆਪਣੀਆਂ ਜ਼ਿੰਮੇਵਾਰੀਆਂ ਵੱਲ ਧਿਆਨ ਦੇਣਾ। ਕੰਮ ਚਾਅ ਨਾਲ ਕਰਨਾ, ਲੱਤਾਂ ਘੜੀਸਦਿਆਂ ਨਹੀਂ ਕਰਨਾ, ਸ਼ੌਂਕ ਨਾਲ ਕਰਨਾ। ਕੰਮ ਕਵੇ ਇਹਨੇ ਮੈਨੂੰ ਕੀਤਾ, ਇੰਨਾ ਵਧੀਆ ਕਰ ਵੀ ਵੇਖੋ ਡਿਊਟੀ ਇੰਨੀ ਵਧੀਆ ਕਰ, ਜਦੋਂ ਤੂੰ ਰਿਟਾਇਰ ਹੋ ਜਾਏ ਗੱਲਾਂ ਤੇਰੀਆਂ ਹੀ ਹੋਣ ਵੀ ਕੰਮ ਤੇ ਉਹ ਕਰਦਾ ਹੁੰਦਾ ਸੀ। ਗੈਰ ਹਾਜ਼ਰੀ ਵਿੱਚ ਹਾਜ਼ਰੀ ਤੇਰੀ ਲੱਗੇ, ਹਾਜ਼ਰ ਗੈਰ ਹਾਜ਼ਰ ਹੋ ਜਾਂਦੇ ਨੇ ਕਈ ਵਾਰੀ, ਗੈਰ ਹਾਜ਼ਰ ਹਾਜ਼ਰ ਹੋ ਜਾਂਦੇ ਨੇ। ਇੱਕ ਮਿਸਤਰੀ ਕੰਮ ਵਧੀਆ ਕਰਦੇ ਸਾਡੇ ਕੋਲ, ਹੁਣ ਉਹ ਤੇ ਕੰਮ ਕਰਕੇ ਕਿਤੇ ਚਲਿਆ ਗਿਆ, ਨਵਾਂ ਬੰਦਾ ਆ ਗਿਆ, ਜਿਹੜਾ ਨਵਾਂ ਉਹ ਨਿਕੰਮਾ ਹੈ। ਹੁਣ ਹਾਜ਼ਰ ਨੂੰ ਅਸੀਂ ਗੈਰ ਹਾਜ਼ਰ ਕਰ ਦਿੰਦੇ ਹਾਂ ਵੀ ਯਾਰ ਇਹ ਕਾਹਦਾ, ਤੇ ਜਿਹੜਾ ਗੈਰ ਹਾਜ਼ਰ ਹੈ ਗੱਲਾਂ ਉਹਦੀਆਂ ਹੀ ਹੁੰਦੀਆਂ। ਪ੍ਰਭ ਭਾਵੈ ਬਿਨ ਸਾਸ ਤੇ ਰੱਖੈ, ਬਿਨਾਂ ਸਾਹ ਤੋਂ ਵੀ ਉਹ ਲੋਕ ਰਹਿ ਗਏ ਇੱਥੇ। ਆ ਸਾਡੇ ਵਰਗੇ ਅੱਜ ਅੱਜ ਜਿਉਂਦੇ ਆਗੂ ਕਿਸੇ ਕੰਮ ਦੇ ਨਹੀਂ, ਪਰ ਜਿਹੜੇ ਆਗੂ ਕਦੇ ਹੋਏ ਸੀ, ਕਲਗੀਆਂ ਵਾਲਾ ਮੁੜ ਕੇ ਆ ਜਾ, ਕਲਗੀਆਂ ਵਾਲਾ ਐ ਸੀ, ਕਲਗੀਆਂ ਵਾਲਾ ਐ ਸੀ, ਗੱਲਾਂ ਉਹਨਾਂ ਦੀਆਂ ਹੁੰਦੀਆਂ ਜਿਹੜੇ ਅੱਜ ਸਰੀਰ ਕਰਕੇ ਗੈਰ ਹਾਜ਼ਰ ਹੈ। ਸਾਡੇ ਵਿੱਚ ਥੋੜਾ ਨੇ ਗੱਲਾਂ ਉਹਨਾਂ ਦੀਆਂ ਹੋਰ ਹੀ, ਕੋਈ ਕੰਮ ਵਧੀਆ ਕਰਕੇ ਗਏ। ਜਦੋਂ ਬੰਦਾ ਡਿਊਟੀ ਵਧੀਆ ਕਰਦਾ ਗੱਲ ਉਹਦੀ ਹੁੰਦੀ ਹੈ, ਫਰਜ਼ ਵਧੀਆ ਨਿਭਾਉਂਦਾ ਉਹਦੀ ਗੱਲ ਹੁੰਦੀ ਹੈ। ਭਰਾਵੋ ਜ਼ਿੰਮੇਵਾਰੀ ਹੈ ਜਿਹੜੀ, ਮੇਰਾ ਫਰਜ਼ ਹੈ ਨਾ। ਹੁਣ ਮੈਂ ਇੱਥੇ ਬੋਲਦਾ, ਮੈਂ ਕੱਲ ਦੋ ਘੰਟੇ ਲਾਏ ਆ, ਪਰਸੋਂ ਲਾਏ ਆ, ਅੱਜ ਲਾਏ ਆ, ਮੇਰੀ ਡਿਊਟੀ ਹੈ, ਮੈਂ ਕਰਦਾ। ਜੇ ਮੈਂ ਕਹਾਂ ਵੀ ਮੈਂ ਹੁਣ ਆਹ ਛੱਡ ਕੇ ਤੇ ਮੈਂ ਤੁਹਾਨੂੰ ਵਿਖਾਉਣ ਵਾਸਤੇ, ਤੁਸੀਂ ਜਦੋਂ ਆਓ ਉਹ ਉੱਥੇ ਪੋਚਾ ਲੈ ਕੇ ਖੜਾ ਹੋਵਾਂ, ਇੱਕ ਝਾੜੂ ਚੱਕਿਆ ਹੋਵੇ, ਇੱਕ ਮੈਂ ਬਾਬਾ ਜੀ ਤੇ ਪੋਚੇ ਆਪ ਲਾਉਂਦੇ ਨੇ, ਗੱਲਾਂ ਏਦਾਂ ਕਰਨਗੇ ਲੋਕ। ਤੇ ਅਗਲਾ ਕਹਿੰਦਾ ਪੋਚਾ ਤੇ ਹੋਰ ਵੀ ਲਾ ਲੂ, ਤੂੰ ਉੱਥੇ ਬਾਜਾ ਪੂ ਪੂ ਕਰ ਲੈ ਮਾੜਾ ਮੋਟਾ, ਕਹੋਗੇ ਕਿ ਨਹੀਂ ਵੀ ਤੂੰ ਆਪਣਾ ਕਰ ਲੈ, ਤੂੰ ਕੋਈ ਜਿਹੜਾ ਤੈਨੂੰ ਅਸੀਂ ਬੈਠੇ ਉੱਥੇ ਸੁਣਨ ਵਾਸਤੇ, ਤੂੰ ਇੱਥੇ ਝਾੜੂ ਚੱਕੀ ਫਿਰਦਾ, ਝਾੜੂ ਵਾਲਾ ਹੋਰ, ਝਾੜੂ ਵਾਲਾ ਆਪਣੀ ਡਿਊਟੀ ਕਰ ਲੈ, ਤੇਰੀ ਜਿਹੜੀ ਡਿਊਟੀ ਹੈ ਤੂੰ ਕਰ ਲੈ। ਕੋਈ ਪ੍ਰਸ਼ਾਦੇ ਪਕਾਉਣ ਮੈਂ ਲੱਗਾ, ਉਹ ਉੱਥੇ ਲੱਗਿਆ ਹੋਵਾਂ ਆਉਂਦਿਆਂ ਨੂੰ ਵੀ ਮੈਂ ਹੁਣ ਪ੍ਰਸ਼ਾਦੇ ਲੱਗਿਆ ਪਕਾਉਣ। ਉਹ ਅਗਲਾ ਕਹਿੰਦਾ ਜਿਹੜੀ ਆਪੋ ਆਪਣੀਆਂ ਡਿਊਟੀਆਂ ਵਧੀਆ ਕਰ ਲਓ, ਆਪਣਾ ਆਪਣਾ ਫਰਜ਼ ਨਿਭਾ ਲਓ, ਜਿੱਥੇ ਜਿੱਥੇ ਡਿਊਟੀ ਜਿੰਨੀ ਕੁ ਮਿਲੀ ਹੈ ਚਾਅ ਨਾਲ ਕਰੋ, ਰੀਝ ਨਾਲ ਕਰੋ, ਸ਼ੌਕ ਨਾਲ ਕਰੋ। ਤੇ ਸੱਚ ਇਹ ਹੈ ਨਜ਼ਾਰਾ ਹੀ ਫੇਰ ਆਉਂਦਾ। ਮੈਂ ਨਾ ਆ ਹੁਣ ਚਲੋ ਦੋ ਘੰਟੇ ਦੀਵਾਨ ਤੁਸੀਂ ਸੁਣ ਕੇ ਵੇਖੋ, ਜਦੋਂ ਵੱਡੇ ਇਕੱਠਾਂ 'ਚ ਜਾਂਦੇ ਰਹੇ ਆ, ਮੈਂ ਸਾਢੇ ਤਿੰਨ ਤਿੰਨ ਘੰਟੇ ਵੀ ਟਾਈਮ ਲਾਉਂਦਾ ਰਿਹਾ। ਮੈਂ ਕਦੇ ਨਹੀਂ ਸੀ ਵੇਖਦਾ ਵੀ ਕਿੰਨਾ, ਮੈਨੂੰ ਲੱਗਦਾ ਸੀ ਜੇ ਇੰਨਾ ਖਰਚਾ ਕਰਕੇ ਏਡਾ ਵੱਡਾ ਇਕੱਠ ਏਦਾਂ ਬੈਠੇ ਆ, ਜੇ ਇਹ ਸੁਣ ਰਹੇ ਆ ਤੇ ਮੈਨੂੰ ਸੁਣਾਉਣ ਵਿੱਚ ਕੀ ਪ੍ਰੋਬਲਮ ਹੈ, ਕਿਉਂ ਨਹੀਂ ਕਰ ਸਕਦੇ ਅਸੀਂ? ਰੀਝ ਨਾਲ ਕਰੀਏ, ਚਾਅ ਨਾਲ ਕਰੀਏ। ਮੈਂ ਕੱਲ ਕਵਿਤਾ ਪੜ੍ਹੀ ਹੈ, ਅੱਜ ਕਵਿਤਾ ਗਾਈ ਹੈ, ਮੈਂ ਆਉਣ ਵਾਲੇ ਹਫਤੇ ਲਈ ਵੀ ਕਵਿਤਾ ਰੱਖਦਾ ਦਿਮਾਗ, ਆਹ ਕਵਿਤਾ ਵੀ ਪੜ੍ਹੀਏ, ਆਹ ਵੀ ਪੜ੍ਹੀਏ, ਸ਼ਬਦ ਗਾਈਏ। ਜੇ ਜੋ ਸਾਡਾ ਕੰਮ ਹੈ ਅਸੀਂ ਰੀਝ ਨਾਲ ਕਰੀਏ, ਸ਼ੌਕ ਨਾਲ ਕਰੀਏ।
ਚਾਅ ਨਾਲ ਕਰੀਏ। ਤਾਂ ਮੈਂ ਤੁਹਾਨੂੰ ਕਹਿੰਦਾ ਵੀ ਆਪਣੇ ਆਪਣੇ ਕੰਮਾਂ ਨੂੰ ਤਿਆਰ, ਨਜ਼ਾਰਾ ਹੀ ਫੇਰ ਆਉਂਦਾ ਭਰਾਵੋ। ਨਵੀਂ ਨਵਾਂ ਜਦੋਂ ਤੁਸੀਂ ਕਰਦੇ ਆ ਤੇ ਚਮਕ ਹੀ ਫੇਰ ਆਉਂਦੀ ਹੈ। ਮੈਂ ਕਿੰਨੀ ਵਾਰੀ ਕਿਹਾ ਕਿ ਦਸਵੀਂ ਵਿੱਚ ਪਾਸ ਬੱਚੇ ਨੂੰ ਫੇਰ ਦਸਵੀਂ ਚ ਪਾ ਦਿਓ, ਫੇਰ ਦਸਵੀਂ ਚ ਪਾ ਦਿਓ, ਉਹਦਾ ਸਵਾਦ ਹੀ ਮਰ ਜਾਣਾ। ਉਹ ਜਦੋਂ ਗਿਆਰਵੀਂ ਚ ਜਾਂਦਾ ਹੈ, ਬਾਰ੍ਹਵੀਂ ਚ ਸਟ੍ਰੈਸ ਪੈਂਦੀ ਹੈ, ਨਵਾਂ ਕਰਦਾ ਹੈ, ਫਿਰ ਪੋਜ਼ਿਟਿਵ ਹੁੰਦਾ ਹੈ। ਨਵੇਂ ਵਿੱਚ ਪੋਜ਼ਿਟਿਵਿਟੀ ਹੈ, ਨਵੇਂ ਵਿੱਚ ਹਾਸਾ ਹੈ, ਨਵੇਂ ਵਿੱਚ ਖੇੜਾ ਹੈ। ਮੇਰੀਆਂ ਭੈਣਾਂ ਨੇ ਜਿਹੜੀ ਜਿਹੜੀ ਚੀਜ਼ ਕਦੇ ਬਣਾਈ ਨਹੀਂ, ਉਹ ਬਣਾਇਓ ਯੂਟਿਊਬ ਤੋਂ ਕੱਢ ਕੇ, ਉਹਦੇ ਤੂੰ ਪੋਜ਼ਿਟਿਵ ਰਹੇਗੀ। ਕਿਧਰੇ ਹੀ ਸਿਰ ਦਰਦ ਜਾਣਾ ਹੈ, ਕਿਧਰੇ ਹੀ ਬੁਖਾਰ ਜਾਣਾ ਹੈ, ਕਿਉਂਕਿ ਅੱਜ ਉਹ ਕਟਹਲ ਦੀ ਸਬਜ਼ੀ ਬਣ ਰਹੀ ਹੈ ਜੋ ਅੱਗੇ ਤੂੰ ਕੱਦੂ ਹੀ ਬਣਾਇਆ। ਅੱਜ ਇਹ ਨਵੀਂ ਚੀਜ਼ ਹੈ, ਇਹਨੂੰ ਵੇਖ, ਪਹਿਲਾਂ ਪਹਿਲਾਂ ਸਿੱਖ ਲੈ, ਦੋ ਚਾਰ ਦਸ ਵਾਰੀ ਵੇਖ ਲੈ, ਫਿਰ ਉਹਨੂੰ ਬਣਾ, ਫਿਰ ਰੀਝ ਨਾਲ ਬਣਾਏਗੀ। ਤੇ ਤੂੰ ਅੱਜ ਜਦੋਂ ਬਣਾਏਗੀ ਉਦੋਂ ਵੀ ਚਮਕ, ਜਦੋਂ ਘਰ ਵਾਲੇ ਦੇ ਅੱਗੇ ਰੱਖਣੀ ਉਦੋਂ ਵੀ ਚਮਕ ਹੋਣੀ ਹੈ ਵੀ ਅੱਜ ਨਵਾਂ ਜਰਾ ਕਰਿਓ ਟੇਸਟ ਮਾੜਾ ਜਿਹਾ। ਜਦੋਂ ਅਗਲਾ ਕਹਿੰਦਾ ਉਹੀ ਕੱਦੂ, ਅੱਛਾ ਪਤਾ ਹੀ ਹੈ, ਉਹੀ ਮੂੰਗੀ ਦੀ ਦਾਲ ਪਤਾ ਹੀ ਹੈ। ਨਵੀਂ ਚੀਜ਼ ਦੇ ਨਾਲ ਬੰਦਾ ਕਾਇਮ ਹੁੰਦਾ ਹੈ। ਪੋਜ਼ਿਟਿਵਿਟੀ ਨਵੀਨਤਾ ਵਿੱਚ ਹੈ, ਨਵੀਨਤਾ ਵਿੱਚ ਪੋਜ਼ਿਟਿਵ। ਹੁਣ ਮੇਰੀਆਂ ਭੈਣਾਂ ਹੁਣ ਇੱਕ ਸੂਟ ਚਾਰ ਵਾਰੀ ਪਾ ਕੇ ਆਈਆਂ, ਮੰਨ ਲਓ ਉਹ ਤੇ ਠੀਕ ਹੈ, ਜਦੋਂ ਨਵਾਂ ਪਾਇਆ ਹੁੰਦਾ ਉਹਦੇ ਨਹੀਂ ਹੁੰਦਾ ਵੀ ਅੱਜ ਨਵਾਂ ਹੈ, ਫਰਕ ਨਹੀਂ। ਚਲੋ ਸਾਡੇ ਬੰਦੇ, ਸਾਡੇ ਨਹੀਂ ਪਤਾ, ਬੰਦਿਆਂ ਬੰਦਿਆਂ ਨੂੰ ਨਹੀਂ ਹਿਸਾਬ ਕਿਤਾਬ ਲੱਗਦਾ, ਪਰ ਬੀਬੀਆਂ ਦੇ ਵਿੱਚ ਤੇ ਇਹ ਚੀਜ਼ਾਂ ਬਹੁਤ ਹੁੰਦੀਆਂ ਵੀ ਆਹ ਕਿਹੜਾ, ਆਹ ਕਿਹੜਾ, ਆਹ ਕਿੱਥੋਂ ਮਿਲਦਾ, ਮਤਲਬ ਇਹਦਾ ਦਿਮਾਗ 'ਚ ਬਹੁਤ ਜ਼ਿਆਦਾ ਹੈ। ਫਿਰ ਨਵੇਂ ਦਾ ਜਿਹੜਾ ਨਾ, ਨਵੇਂ ਦਾ ਉਹ ਤੇ ਗੱਲ ਹੀ ਵੱਖਰੀ ਹੈ, ਨਵੀਂ ਚੀਜ਼ ਦਾ ਸਵਾਦ ਹੀ ਵੱਖਰਾ। ਤੇ ਭਰਾਵਾ ਮੇਰਿਆ ਭੈਣੋ, ਨਵਾਂ ਤੂੰ ਕਰਦਾ ਰਹਿ, ਕਰਦਾ ਰਹਿ, ਕਰਦਾ ਰਹਿ, ਕਰਦਾ ਰਹਿ, ਸਰੀਰ ਬੁੱਢਾ ਹੈ, ਕੰਮ ਨਵੇਂ ਨੇ, ਤੇ ਤੈਨੂੰ ਬੁੱਢਾ ਕਿਹਨੇ ਕਹਿਣਾ ਫਿਰ? ਸਮਝਦਾ ਹੈ? ਤੇ ਸਰੀਰ ਤੇਰਾ ਨਵਾਂ ਹੈ, ਤਾਜ਼ਾ ਹੈ, ਤੂੰ ਪੱਚੀ ਸਾਲਾਂ ਦਾ, ਕੰਮ ਤੇਰੇ ਉਹੀ ਉਹੀ ਉਹੀ, ਫਿਰ ਤੂੰ ਬੁੱਢਾ ਹੈ। ਤੂੰ ਇਹਨੂੰ ਕਹਿੰਦੇ ਨੇ ਬੁੱਢਾ। ਨਵਾਂ ਛੱਡਤਾ, ਬੁੱਢਾ ਨਵਾਂ ਕਰਦਾ ਰੋ, ਸੱਤਰ ਸਾਲਾਂ ਦਾ ਰੋਜ਼ ਨਵਾਂ ਕਰਦਾ। ਕਹਿੰਦਾ ਪਿਛਲੇ ਸਾਲ ਆਹ ਵੇਲਾਂ ਲਾਈਆਂ ਸੀ, ਐਤਕੀ ਆਹ ਲਾ ਕੇ ਵੇਖਦੇ ਆ। ਬਾਪੂ ਸੱਤਰ ਸਾਲਾਂ ਦਾ ਨਵਾਂ ਨਵਾਂ ਕਰਦਾ, ਇਹ ਨਵਾਂ ਹੈ, ਇਹ ਨਹੀਂ ਬੁੱਢਾ, ਇਹ ਜਵਾਨ ਹੈ, ਇਹ ਨਵਾਂ ਕਰ ਰਿਹਾ। ਤੇ ਤੂੰ ਬੁੱਢਾ ਵੀ, ਤੂੰ ਬੁੱਢਾ ਹੋ ਗਿਆ ਹੁਣੇ, ਤੂੰ ਛੱਡਤਾ ਸਾਰਾ ਕੁਝ। ਛੱਡੋ ਜੀ, ਜਿਹਨੂੰ ਮਰਜ਼ੀ ਪੁੱਛ ਕੇ ਵੇਖ ਲਓ, ਬਸ ਜੀ ਹਜੇ ਹਜੇ ਤੀਹ ਸਾਲਾਂ ਦੇ ਨੇ, ਹੋਰ ਬਹੁਤੀ ਲੰਘ ਗਈ, ਥੋੜੀ ਰਹਿ ਗਈ। ਮੈਂ ਕਿਹਾ ਤੂੰ ਤੇ ਮਾਰੀ ਜਾ, ਨਹਿਰ 'ਚ ਛਾਲ ਮਾਰ ਜਾ ਕੇ। ਐਡੇ ਨੈਗੇਟਿਵ ਹੁੰਦੇ ਨੇ, ਉਹ ਕਿੱਥੇ ਤੱਕ ਸਵਾਦ ਹੀ ਗਾਲ ਦਿੰਦੇ ਨੇ ਫੜ ਕੇ। ਸੱਚੀ ਕਈ ਵਾਰੀ ਨਾ ਮੈਂ ਏਦਾਂ ਕਰਕੇ ਛਾਲ ਮਾਰ, ਅੱਛਾ ਜੀ ਹੋਰ ਸੁਣਾਓ ਕਿਵੇਂ, ਕਿੱਥੋਂ ਆਏ? ਬਸ ਜੀ, ਮੈਂ ਕਿਹਾ ਮੂਡ ਹੀ ਖਰਾਬ ਕਰਤਾ। ਬਾ ਹੋਣਾ ਕਿੱਥੋਂ ਹੈ ਜੀ, ਬੁਰਾ ਹਾਲ, ਮਰ ਗਏ, ਮਤਲਬ ਇੰਨਾ।